ਪੰਜਾਬ ਸਰਕਾਰ ਮੁਰਦਾਬਾਦ! ਇਹਨੇ ਤੈਨੂੰ ਤੋਂ ਜਾਣਾ ਸੀਟ ਕਰਤਾ ਸਾਡਾ। ਕਰੰਟ ਲਾ ਲਾ ਮਰ ਗਏ, ਕਰੰਟ ਆਪ ਕੀ ਕਰਦੇ ਹੈ, ਕਰੰਟ ਲੱਗ ਲੱਗ ਮਰ ਗਏ। ਫਿਰ ਦੇਖ ਲਓ ਔਖਾ ਹੋਊ ਕਿਆ ਹੋਊਗਾ। ਵੀਰੇ ਤੂੰ ਰਹਿਣ ਦੇ, ਲਾਈਟ ਨਹੀਂ ਚੱਲਣੀ। ਬਿਜਲੀ ਬੋਰਡ ਦੇ ਮੁਲਾਜ਼ਮ ਆ ਵੀਰੇ। ਕੋਈ ਗੱਲ ਨਹੀਂ, ਫਿਰ ਧੱਕਾ ਨਾ ਕਰੋ। ਓਕੇ, ਈਜ਼ੀ ਈਜ਼ੀ, ਓਕੇ।
ਸ਼ਹੀਦ।
ਤਿੰਨ ਸੌ ਕਰੰਟ ਲੱਗ ਕੇ ਫੂਕੇ ਉਰੇ ਜੀ, ਕਰੰਟ ਰਹਿ ਗਿਆ ਉਰੇ ਜੀ। ਸਰਕਾਰ ਮੁਰਦਾਬਾਦ! ਇਹ ਸਰਕਾਰ ਮੁਰਦਾਬਾਦ! ਕੋਈ ਫਾਇਦਾ ਨਹੀਂ। ਪਿੰਡਾਂ ਦਾ ਪਿੰਡ ਬੰਦ ਹੋ ਜਾਣਾ, ਪਿੰਡਾਂ ਦਾ ਪਿੰਡ।
ਵੀਰੇ, ਰਹਿਣ ਦੋ, ਕਿਸੇ ਗਰੀਬ ਨਾਲ ਧੱਕਾ ਨਾ ਕਰੋ, ਰਹਿਣ ਦੋ ਵੀਰੇ, ਰਹਿਣ ਦੋ।
ਰਹਿਣ ਦੋ, ਕੋਈ
ਵੀਰੇ, ਰਹਿਣ ਦੋ, ਕਿਸੇ ਗਰੀਬ ਨਾਲ ਧੱਕਾ ਨਾ ਕਰੋ।
ਕੀ ਪਤਾ
ਭਾਜੀ, ਧੱਕਾ ਨਾ।
ਕਾਹਤੇ ਲੜਦੇ ਆ, ਕਾਹਤੇ ਮਰਦੇ ਆ ਅਸੀਂ? ਆ ਪਠਾਤਾ ਬੱਚਾ।
ਧੱਕਾ ਕਰਦੀ ਸਰਕਾਰ ਮੁਰਦਾਬਾਦ।
C M ਸਾਹਿਬ ਨਾਲ ਗੱਲਬਾਤ ਕੀ ਕਰਨਾ?
ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ ਮੁੱਖ ਮੰਤਰੀ ਪੰਜਾਬ ਨੂੰ ਅਸੀਂ ਸਵਾਲ ਜਵਾਬ ਕਰਨ ਆਏ ਸੀਗੇ। ਮੋਰਚੇ ਦੇ ਬੈਨਰ ਹੇਠ ਅਸੀਂ ਲਗਾਤਾਰ ਪ੍ਰਦਰਸ਼ਨ ਕਰ ਰਹੇ ਹਾਂ। ਸਾਡੀ ਮੰਗ ਇਹ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਕੀ ਵਾਰ ਸਾਨੂੰ ਲਿਖਤੀ ਮੀਟਿੰਗਾਂ ਦੇ ਕੇ ਮੁੱਕਰ ਗਏ। ਲਗਾਤਾਰ ਮੀਟਿੰਗਾਂ ਮੁੱਖ ਮੰਤਰੀ ਮੁੱਕਰ ਰਹੇ ਆ। ਆਊਟਸੋਰਸਿੰਗ ਠੇਕਾ ਕਾਮਿਆਂ ਨੂੰ ਜਿਹੜਾ ਉਹ ਪੱਕਾ ਨਹੀਂ ਕੀਤਾ ਜਾ ਰਿਹਾ, ਜਿਸ ਦੇ ਰੋਸ ਵਜੋਂ ਅੱਜ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਕਿਸੇ ਵੀ ਹਲਕੇ 'ਚ ਜਾਂਦੇ ਆ, ਇਹਨਾਂ ਦਾ ਰੋਡ ਸ਼ੋਅ ਹੁੰਦਾ ਜਾਂ ਕਿਤੇ ਜਾਂਦੇ, ਇਹਨਾਂ ਨੂੰ ਅਸੀਂ ਸਵਾਲ ਜਵਾਬ ਕਰਦੇ ਆ ਕਿ ਮੁੱਖ ਮੰਤਰੀ ਸਾਹਿਬ, ਨਾ ਤਾਂ ਨਿੱਜੀਕਰਨ ਦੀ ਨੀਤੀ ਰੱਦ ਹੋਈ ਆ, ਲਗਾਤਾਰ ਪ੍ਰਾਈਵੇਟੇਸ਼ਨ ਕੀਤਾ ਜਾ ਰਿਹਾ। ਦੂਜਾ, ਇੱਕੀ ਵਾਰ ਪੰਜਾਬ ਦੇ ਮੁੱਖ ਮੰਤਰੀ ਲਿਖਤੀ ਮੀਟਿੰਗਾਂ ਦੇ ਕੇ ਮੁੱਕਰ ਗਏ। ਤੀਜਾ ਇਹ ਕਿ ਜਿਹੜੇ ਆਊਟਸੋਰਸਿੰਗ ਲਿਸਟ ਵਿੱਚ ਠੇਕੇਦਾਰ ਕੰਪਨੀ ਵਾਲੇ ਕੱਚੇ ਕਾਮੇ ਆ, ਉਹਨਾਂ ਨੂੰ ਪੱਕਿਆ ਨਹੀਂ ਕੀਤਾ ਜਾ ਰਿਹਾ। ਇਸ ਮਤਲਬ ਮੰਗ ਨੂੰ ਲੈ ਕੇ ਅਸੀਂ ਲਗਾਤਾਰ ਧਰਨੇ ਮੁਜ਼ਾਹਰੇ ਜਿਹੜੇ ਆ ਜਾਂ ਸਵਾਲਾਂ ਦੇ ਜਵਾਬ ਆ ਜਦੋਂ ਪੁੱਛਣ ਜਾਂਦੇ ਆ, ਤਾਂ ਮਤਲਬ ਸਾਡੇ ਤੇ ਜਿਹੜਾ ਤਸ਼ੱਦਦ ਆ ਪੁਲਿਸ ਵੱਲੋਂ ਜ਼ਬਰ ਮੁੱਖ ਮੰਤਰੀ ਵੱਲੋਂ ਕਰਾਇਆ ਜਾਂਦਾ। ਅੱਜ ਸਾਡੇ ਮਤਲਬ ਬੰਦਿਆਂ ਦੇ ਗਲਤ ਥਾਂ ਤੇ ਵੀ ਮਤਲਬ ਉਹਨਾਂ ਨੇ ਲੱਤਾਂ ਮਾਰੀਆਂ, ਗਲਤ ਥਾਂ ਤੇ ਵੀ ਮਤਲਬ ਵਾਲ ਪੱਟੇ ਆ। ਇੱਕ ਕਾਫੀ ਸਾਡੇ ਸਾਥੀ ਜਿਹੜੇ ਜ਼ਖਮੀ ਹੋਏ ਆ, ਜਿਸ ਦੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹਾਂ। ਤੇ ਦੂਜਾ, ਸਾਡੇ ਕਈ ਕਾਮੇ ਨੂੰ ਡਿਟੇਨ ਕਰ ਲਿਆ। ਜਦੋਂ ਸਵਾਲ ਜਵਾਬ ਪੁੱਛਣ ਗਏ ਤਾਂ ਕਈ ਕਾਮੇ ਨੂੰ ਸਾਡੇ ਨੂੰ ਹਿਰਾਸਤ ਦੇ ਵਿੱਚ ਡਿਟੇਨ ਕਰ ਲਿਆ ਗਿਆ, ਜਿਹਦੀ ਅਸੀਂ ਨਿਖੇਧੀ ਕਰਦੇ ਹਾਂ। ਤੇ ਪੁਲਿਸ ਪ੍ਰਸ਼ਾਸਨ ਤੋਂ ਇਸ ਗੱਲ ਦੀ ਮੰਗ ਕਰਦੇ ਕਿ ਜਲਦੀ ਕਾਮੇ ਨੂੰ ਰਿਹਾ ਕੀਤਾ ਜਾਵੇ ਤੇ ਸਰਕਾਰ ਨੂੰ ਇਸ ਗੱਲ ਦੀ ਅਪੀਲ ਵੀ ਕਰਦੇ ਤੇ ਚੇਤਾਵਨੀ ਵੀ ਦਿੰਦੇ ਆ ਵੀ ਜੇਕਰ ਸਰਕਾਰ ਸਾਡੇ ਨਾਲ ਬੈਠ ਕੇ ਮਸਲਾ ਹੱਲ ਨਹੀਂ ਕਰਦੀ ਤਾਂ ਪੰਜਾਬ ਦੇ ਵਿੱਚ ਜਿਹੜਾ ਵਿਰੋਧ ਪ੍ਰਦਰਸ਼ਨ ਆ ਉਹ ਲਗਾਤਾਰ ਜਾਰੀ ਰੱਖਿਆ ਜਾਊਗਾ। ਜਦੋਂ ਤੱਕ ਠੇਕੇ ਵਾਲੇ ਨੂੰ ਪੱਕੇ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇਹ ਘੋਲ ਜਾਰੀ ਰਹੂਗਾ।
ਤੁਹਾਡੇ ਕਿੰਨੇ ਮੁਲਾਜ਼ਮ ਅੱਜ ਹਿਰਾਸਤ ਵਿੱਚ ਲਏ ਪੁਲਿਸ ਨੇ?
ਸਾਡੇ ਘੱਟੋ ਘੱਟ ਵੀ ਪੰਦਰਾਂ ਦੇ ਲਗਭਗ ਮੁਲਾਜ਼ਮ ਆ, ਜਿਨ੍ਹਾਂ ਨੂੰ ਮਤਲਬ ਉੱਥੇ ਗ੍ਰਿਫਤਾਰ ਕਰਕੇ ਰੱਖਿਆ ਹੋਇਆ।
ਠੀਕ ਹੈ, ਹੁਣ ਤੁਸੀਂ ਕੀ ਮੰਗ ਕਰ ਰਹੇ ਹੋ?
ਇੱਕ ਤਾਂ ਕਾਮੇ ਰਿਹਾ ਕਰਨ, ਦੂਜਾ ਸਰਕਾਰ ਸਾਨੂੰ ਰੈਗੂਲਰ ਕਰੇ, ਘੱਟੋ ਘੱਟ ਗੁਜ਼ਾਰੇ ਯੋਗ ਤਨਖਾਹ ਦਿਆ ਕਰੇ।
ਹੁਣ ਨਹੀਂ ਰਿਹਾ ਕਰੀ ਤਾਂ ਅਗਲਾ ਐਕਸ਼ਨ ਕੀ ਹੈ?
ਇਹ ਪੰਜਾਬ ਭਰ ਦੇ ਵਿੱਚ ਜੀ ਮਤਲਬ ਚੱਕਾ ਜਾਮ ਵੀ ਹੋ ਸਕਦਾ, ਸਰਕਾਰ ਦੇ ਹੱਥ ਆ, ਪ੍ਰਸ਼ਾਸਨ ਦੇ ਹੱਥ ਆ ਕੀ ਕਰ।
ਤੁਹਾਡੇ ਘਰ ਹੋਰ ਜਥੇਬੰਦੀਆਂ ਵੀ ਆ ਰਹੀਆਂ ਇਸ ਤੋਂ?
ਹੋਰ ਵੀ ਸਾਰੀਆਂ ਆਣਗੇ। ਬਾਕੀ ਪ੍ਰਸ਼ਾਸਨ ਵੱਲੋਂ ਡੀਐਸਪੀ ਸਾਹਿਬ ਵੱਲੋਂ ਬੁਲਾਇਆ ਜਾ ਰਿਹਾ, ਸੱਦਿਆ ਜਾ ਰਿਹਾ। ਡੀਐਸਪੀ ਵੱਲੋਂ ਮੈਨੂੰ ਫੋਨ ਆਇਆ, ਪ੍ਰਸ਼ਾਸਨ ਵੱਲੋਂ ਗੱਲਬਾਤ ਕਰਾਈ ਆ, ਅਸੀਂ ਉੱਥੇ ਜਾ ਰਹੇ ਆ। ਉਹ ਕੀ ਗੱਲਬਾਤ ਹੁੰਦੀ ਆ, ਉਹ ਤੁਹਾਡੇ ਮੀਡੀਆ ਸਾਹਮਣੇ ਅਸੀਂ ਪੇਸ਼ ਕਰ ਦਵਾਂਗੇ।
Subscribe to One India channel and never miss an update.